ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਇਹ ਵੀਡੀਓ ਮੈਂ ਜਿੰਕ ਦੇ ਨਾਲ ਸੰਬੰਧਿਤ ਬਣਾਉਣ ਲੱਗਿਆ, ਠੀਕ ਹੈ। ਪਿਛਲੇ ਪਾਸੇ ਝੋਨੇ ਦੀ ਵੀਡੀਓ ਚੱਲ ਰਹੀ ਹੈ ਤਾਂ ਉਹ ਵੈਸੇ ਦਿਖਾਉਣ ਲਈ ਹੈ, ਤੇ ਆਪਾਂ ਮੇਨ ਗੱਲ ਕਰਾਂਗੇ ਜਿੰਕ ਦੇ ਬਾਰੇ। ਜਿੰਕ ਕਿੰਨੀ ਪਾਉਣੀ ਹੈ, ਕਦੋਂ ਪਾਉਣੀ ਹੈ, ਕਿਹੜੀ ਪਾਉਣੀ ਹੈ, ਜਿੰਕ ਤੇ ਡਾਈ ਦੀ ਲੜਾਈ ਕੀ ਹੈਗੀ ਹੈ, ਉਹ ਲੜਾਈ ਤੋਂ ਕਿਵੇਂ ਬਚਣਾ ਹੈਗਾ ਹੈ, ਜਿੰਕ ਦੀ ਘਾਟ ਕਿਉਂ ਆਉਂਦੀ ਹੈ, ਅੱਗੇ ਜਾ ਕੇ ਜਿੰਕ ਪਾਉਣ ਦੇ ਬਾਵਜੂਦ ਜਿਹੜੇ ਹੈਗੇ ਆ ਜਿੰਕ ਦੀ ਘਾਟ ਦਿਖਾਈ ਕਿਉਂ ਦਿੰਦੀ, ਲਗਭਗ ਸਾਰੇ ਸਵਾਲਾਂ ਦੇ ਜਵਾਬ ਇਹਦੇ ਵਿੱਚ ਦੇਣ ਦੀ ਕੋਸ਼ਿਸ਼ ਕਰਾਂਗਾ। ਵੀਡੀਓ ਭਾਵੇਂ ਥੋੜ੍ਹੀ ਲੰਬੀ ਹੋ ਸਕਦੀ ਹੈ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤੁਸੀਂ ਆਪਣਾ YouTube channel Meri kheti Mera Kisan ਜਾਂ Facebook page MeraPunjabMeraKisan ਨੂੰ ਲਾਈਕ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ ਤਾਂ ਖੇਤੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਸਭ ਤੋਂ ਪਹਿਲੀ ਗੱਲ, ਇਸ ਸਮੇਂ ਜਿੰਕ ਦੇ ਪ੍ਰਚਾਰ ਦੇ ਲਈ ਜਿੰਨੇ YouTube channel ਪ੍ਰਚਾਰ ਕਰ ਰਹੇ ਨੇ ਜਿੰਕ ਦਾ, ਕੋਈ ਕਿਸੇ ਕੰਪਨੀ ਦੀ ਮਸ਼ਹੂਰੀ ਕਰ ਰਿਹਾ, ਕੋਈ ਕਿਸੇ ਕੰਪਨੀ ਦੀ ਮਸ਼ਹੂਰੀ ਕਰ ਰਿਹਾ, ਤੇ ਮਸ਼ਹੂਰੀ ਵੀ ਇਸ ਤਰੀਕੇ ਨਾਲ ਕਰਦੇ ਆ ਕਿ ਅਗਲੇ ਨੂੰ ਇਹ ਲੱਗੇ ਕਿ ਮਸ਼ਹੂਰੀ ਕਰ ਹੀ ਨਹੀਂ ਰਿਹਾ। ਇਹੋ ਜਿਹੇ ਚੈਨਲਾਂ ਤੋਂ ਬਚ ਕੇ ਰਹੋ ਤੇ ਉਹ ਕੇਵਲ ਮਸ਼ਹੂਰੀ ਹੈ। ਜਦੋਂ ਅਸੀਂ ਜਿੰਕ ਦੀ ਗੱਲ ਕਰਨੀ ਹੈ ਤਾਂ ਸਾਡੇ ਕੋਲੇ ਜਿੰਕ ਸਿਰਫ ਦੋ ਹੀ ਹੈ, ਜਿੰਕ 33% ਤੇ ਜਿੰਕ ਜਿਹੜੀ ਹੈਗੀ ਹੈ 21%। ਇਹ ਦੋਨੋਂ ਜਿੰਕ ਦੀ ਸਾਡੇ ਖੇਤੀ ਮਾਹਰ, ਸਾਡੀ ਯੂਨੀਵਰਸਿਟੀ ਇਹ ਸਾਨੂੰ ਸਿਫਾਰਿਸ਼ ਕਰਦੀ ਹੈ ਇਹਨਾਂ ਜਿੰਕ ਨੂੰ ਖੇਤ ਦੇ ਵਿੱਚ, ਜ਼ਮੀਨ ਦੇ ਵਿੱਚ ਥੱਲੇ ਪਾਉਣ ਦੇ ਲਈ। ਅੰਤਰਰਾਸ਼ਟਰੀ ਝੋਨਾ ਖੋਜ ਕੇਂਦਰ ਵੀ ਸਾਨੂੰ ਇਹ ਦੋ ਜਿੰਕ ਦੇ ਲਈ ਹੀ ਪਾਉਣ ਨੂੰ ਕਹਿੰਦਾ ਹੈ। ਤੇ ਜਦੋਂ ਦੋ ਜਿੰਕ ਸਾਡੇ ਕੋਲੇ ਕੰਮ ਕਰ ਰਹੀਆਂ ਤੇ ਤੀਜੀ ਜਿੰਕ ਬਾਰੇ ਅਸੀਂ ਸੋਚਣਾ ਕਿਉਂ? ਜੇ ਤੁਸੀਂ ਫੇਰ ਵੀ ਸੋਚਦੇ ਹੋ, ਉਹ ਤੁਹਾਡੀ ਮਰਜ਼ੀ ਹੈ, ਠੀਕ। ਹੁਣ ਆਪਾਂ ਪਹਿਲਾਂ ਗੱਲ ਕਰੀਏ, ਜਿਹੜੀ ਜਿੰਕ ਹੈ ਇਹ ਕਣਕ ਅਤੇ ਝੋਨਾ ਦੋਵਾਂ ਵਾਸਤੇ ਜ਼ਰੂਰੀ ਹੁੰਦੀ ਹੈ। ਹੁਣ ਕਈ ਵੀਰ ਜਿੰਕ ਦੀ ਸਪਰੇਅ ਕਣਕ ਝੋਨੇ 'ਤੇ ਕਰ ਲੈਣਗੇ ਤੇ ਥੱਲੇ ਪਾਉਣਗੇ ਨਹੀਂ, ਉਹਨਾਂ ਨੂੰ ਕਣਕ 'ਚ ਦੁਬਾਰਾ ਫੇਰ ਪਾਉਣੀ ਪਊਗੀ। ਇਹਦੇ ਨਾਲ ਹਰਾਪਨ ਬਣਦਾ ਜਿਹੜਾ ਹੈਗਾ, ਬੂਟਾ ਦਾ ਪੱਤਾ ਹੈਗਾ ਉਹਦੇ 'ਚ ਅਕੜਨ ਰਹਿੰਦੀ ਹੈ, ਉਹਦੀ ਗਰੋਥ ਹੁੰਦੀ ਹੈ ਤੇ ਸਾਈਟੋਕ੍ਰੋਮ ਦੀ ਸਿੰਥੇਸਿਸ ਦੇ ਵਿੱਚ ਕੰਮ ਕਰਦਾ ਹੈਗਾ। ਵੱਡੀ ਗੱਲ, 17% ਤੱਕ ਝਾੜ ਘਟਾ ਦਿੰਦਾ ਹੈ। ਜੇ ਕਈ ਵਾਰੀ ਤਾਂ ਜਿੰਕ ਦੀ ਘਾਟ ਵਾਲੇ ਖੇਤ ਇਹੋ ਜਿਹੇ ਦੇਖੇ ਮੈਂ, ਜਮਾਂ ਖਤਮ ਹੁੰਦੇ ਖੇਤ ਵੀ ਦੇਖੇ ਹੈ। ਬੂਟੇ ਦੀ ਗਰੋਥ ਰੁਕਦੀ ਹੈ। ਆਮ ਤੌਰ ਤੇ ਤੁਸੀਂ ਖੇਤ 'ਚ ਜਿੰਕ ਪਾਈ ਵੀ ਹੁੰਦੀ ਹੈ, ਲੇਕਿਨ ਫੇਰ ਵੀ ਘਾਟ ਆ ਜਾਂਦੀ ਹੈ। ਉਦੋਂ ਘਾਟ ਆਉਂਦੀ ਹੈ ਜਦੋਂ ਤਾ ਲੱਗਿਆ ਹੋਵੇ, ਕਈ ਦਿਨ ਮੀਂਹ ਨਾ ਪਿਆ ਹੋਵੇ ਤੇ ਖੇਤ 'ਚ ਪਾਣੀ ਜ਼ਿਆਦਾ ਭਰਿਆ ਹੋਵੇ, ਤਾਂ ਉਸ ਟਾਈਮ ਤੇ ਜਦੋਂ ਪਾਣੀ ਉਬਲਦਾ ਹੈ, ਜਿੰਕ ਹੋਣ ਦੇ ਬਾਵਜੂਦ ਵੀ ਪੱਤੇ ਜੰਗਾਲੇ ਹੋ ਜਾਂਦੇ ਹੈ। ਉਹਦੇ ਤੋਂ ਘਬਰਾਉਣ ਦੀ ਲੋੜ ਨਹੀਂ ਹੁੰਦੀ, ਉਹ ਜਦੋਂ ਮੀਂਹ ਪੈਂਦਾ ਉਦੋਂ ਠੀਕ ਹੋ ਜਾਂਦਾ ਹੈ। ਲੱਛਣ ਜਿੰਕ ਦੀ ਘਾਟ ਦੇ ਹੁੰਦੇ ਆ ਕਿ ਬੂਟੇ ਦੀ ਗਰੋਥ ਘਟ ਜਾਂਦੀ ਹੈ, ਪੁਰਾਣੇ ਜਿਹੜੇ ਪੱਤੇ ਹੈਗੇ ਆ ਉਹਨਾਂ ਦੇ ਉੱਤੇ ਜੰਗਾਲ ਜਿਹਾ ਲੱਗ ਜਾਂਦਾ ਹੈ, ਠੀਕ ਹੈ। ਆਹ ਚੀਜ਼ ਧਿਆਨ ਰੱਖਿਓ। ਹੁਣ ਤੁਸੀਂ ਕਈ ਵਾਰੀ ਕਹਿ ਦਿੰਦੇ ਜੀ ਫਲਾਣੇ ਚੈਨਲ ਵਾਲਾ ਕਹਿੰਦਾ ਸੀਗਾ ਜੀ 20 ਦਿਨ ਤੇ ਜਿੰਕ ਪਾ ਦਿਓ, ਫਲਾਣੇ ਵਾਲਾ ਕਹਿੰਦਾ ਸੀ 15 ਦਿਨ ਤੋਂ ਪਹਿਲਾਂ ਨਾ ਪਾਓ। ਜਦੋਂ ਤੁਹਾਡੀ fasl 2 ਤੋਂ 4 ਹਫ਼ਤੇ ਦੀ ਹੁੰਦੀ ਹੈ, ਜਦੋਂ ਤੁਹਾਡੇ ਬੂਟੇ ਨੇ ਸਭ ਤੋਂ ਵੱਧ ਸ਼ਾਖਾ ਬਣਾਉਣੀਆਂ ਹੁੰਦੀਆਂ, ਇਹ ਕਨਫਰਮ ਗੱਲ ਕਰ ਰਿਹਾ ਮੈਂ, ਜਦੋਂ ਤੁਹਾਡੀ fasl 2 ਤੋਂ 4 ਹਫ਼ਤੇ ਦੀ ਹੁੰਦੀ ਹੈ, ਮਤਲਬ ਕਿ 15 ਤੋਂ 30 ਦਿਨ ਦੇ ਵਿਚਾਲੇ ਹੁੰਦੀ ਹੈ, ਉਸ ਟਾਈਮ ਤੇ ਜਿੰਕ ਦੀ ਘਾਟ ਦੇ ਲੱਛਣ ਦਿਖਾਈ ਦਿੰਦੇ ਹੈ। ਤਾਂ ਇਸ ਕਰਕੇ ਜਿਹੜੀ ਜਿੰਕ ਪਾਉਣੀ ਹੈ ਇਹਨੂੰ ਸ਼ੁਰੂ 'ਚ ਹੀ ਪਾਉਣਾ ਹੈ। 15ਵੇਂ ਦਿਨ ਤੇ ਤਾਂ ਘਾਟ ਦੇ ਲੱਛਣ ਆ ਜਾਣੇ ਹੈ।
ਦਾਣੇ ਖਾਲੀ ਰਹਿ ਜਾਂਦੇ ਆ, ਫੋਕ ਬਣਦੀ ਹੈ, fasl ਲੇਟ ਪੱਕਦੀ ਹੈ, ਝਾੜ ਘਟਦਾ ਹੈਗਾ। ਕਈ ਵਾਰੀ ਇਹਦੇ ਲੱਛਣ ਸਲਫਰ ਤੇ ਲੋਹੇ ਦੇ ਨਾਲ ਵੀ ਮਿਲਦੇ ਹੈ। ਖਾਸ ਤੌਰ ਤੇ ਜਿਹੜੀਆਂ ਤੁਹਾਡੀਆਂ ਜ਼ਮੀਨਾਂ ਖਾਰੇ ਅੰਗ ਵਾਲੀਆਂ, ਜਿਹੜੀਆਂ ਕਲਰਾਠੀਆਂ ਜ਼ਮੀਨਾਂ, ਉਹਨਾਂ ਜ਼ਮੀਨਾਂ ਦੇ ਵਿੱਚ ਜਿੰਕ ਦੀ ਘਾਟ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਜਿੰਕ ਪਾਈਏ ਕਿੰਨੀ? ਪਹਿਲਾਂ ਤਾਂ ਪਾਈਏ ਕਿਹੜੀ? ਵੀ ਸਾਡੇ ਕੋਲੇ ਦੋ ਹੀ ਜਿੰਕ ਹੈ, ਇੱਕ ਜਿੰਕ 33% ਤੇ ਇੱਕ ਜਿੰਕ 21%। ਤਾਂ ਜ਼ਮੀਨ ਦੇ ਵਿੱਚ ਜੇਕਰ ਖਾਰੀ ਅੰਗ ਜ਼ਿਆਦਾ ਹੈ, ਜ਼ਿਆਦਾ ਲੋਹਾ ਪਾਇਆ ਹੋਵੇ, ਜ਼ਮੀਨ 'ਚ ਜ਼ਿਆਦਾ ਤੁਸੀਂ ਫਾਸਫੋਰਸ ਡਾਈ ਪਾਈ ਹੋਵੇ, ਜ਼ਮੀਨ 'ਚ ਪਾਣੀ ਨਾ ਜੀਰਦਾ ਹੋਵੇ, ਰੇਤਲੀ ਜ਼ਮੀਨ ਹੋਵੇ, ਕਲਰਾਠੀ ਜ਼ਮੀਨ ਹੋਵੇ, ਤੇ ਘਾਟ ਇਹਦੀ ਆਉਣੀ ਹੀ ਆਉਣੀ ਹੈ, ਧਿਆਨ ਰੱਖਿਓ। ਜਿਹੜੀਆਂ ਜ਼ਮੀਨਾਂ ਦੇ ਵਿੱਚ ਘਾਟ ਆਉਂਦੀ ਹੈ, ਉਹਨਾਂ ਜ਼ਮੀਨਾਂ ਦੇ ਵਿੱਚ ਅਸੀਂ ਜਿਹੜਾ ਹੈਗਾ 21% ਵਾਲੀ ਜਿੰਕ ਲਗਭਗ 25 ਕਿਲੋਗ੍ਰਾਮ ਪਾਉਣੇ ਹੈ ਤੇ 33% ਵਾਲੀ 15 ਕਿਲੋਗ੍ਰਾਮ, ਦੋਵਾਂ 'ਚੋਂ ਇੱਕ ਜਿਹੜੀ ਮਰਜ਼ੀ ਪਾ ਲਓ। ਪਰੰਤੂ ਵੱਖ-ਵੱਖ ਰਿਸਰਚ ਪੇਪਰ ਇਹ ਦੱਸਦੇ ਹੈ ਕਿ ਜੇਕਰ ਅਸੀਂ 25 ਕਿ ਜਿਹੜੀ 21% ਵਾਲੀ ਹੈ, ਜੇ ਅਸੀਂ ਹਰ ਸਾਲ ਪਾਉਣੇ ਹੈ ਤਾਂ ਇੱਕ ਸਾਲ ਅਸੀਂ ਛੱਡ ਸਕਦੇ ਹਾਂ। ਮਤਲਬ ਕਿ ਜੇ ਤੁਸੀਂ 25 ਕਿਲੋ ਪਾਈ 21% ਵਾਲੀ ਐਤਕੀਂ, ਤਾਂ ਅਗਲੇ ਸਾਲ ਨਾ ਪਾਓ ਭਾਵੇਂ। ਤੇ ਸਾਡੇ ਕਿਸਾਨ ਵੀਰਾਂ ਦੀ ਪ੍ਰੈਕਟਿਸ ਇਹ ਹੈਗੀ ਹੈ ਕਿ ਉਹ 25 ਕਿਲੋ ਨਹੀਂ ਪਾਉਂਦੇ, ਹਰ ਸਾਲ 10-12 ਕਿਲੋ ਜਿੰਕ 21% ਵਾਲੀ ਪਾ ਲੈਂਦੇ ਹੈ ਜਾਂ 7 7.5 ਕਿਲੋ 33% ਵਾਲੀ ਪਾ ਲੈਂਦੇ ਹੋ। ਇਹ ਸਾਡੀ ਪ੍ਰੈਕਟਿਸ ਹੈ, ਕਿਸਾਨ ਵੀਰ ਵਧੀਆ ਝਾੜ ਲੈ ਰਹੇ ਇਹਦੇ ਨਾਲ। ਇੱਕ ਬਾਜ਼ਾਰ ਦੇ ਵਿੱਚ ਜਿੰਕ ਆਕਸਾਈਡ ਆਉਂਦੀ ਹੈ। ਜਿੰਕ ਆਕਸਾਈਡ ਦੀ ਜਿਹੜੀ ਹੈਗੀ ਹੈ, ਅੰਤਰਰਾਸ਼ਟਰੀ ਝੋਨਾ ਖੋਜ ਕੇਂਦਰ ਜਿਹੜਾ ਹੈਗਾ ਉਹ ਜ਼ਮੀਨ 'ਚ ਪਾਉਣ ਦੀ ਸਿਫਾਰਿਸ਼ ਨਹੀਂ ਕਰ ਰਿਹਾ, ਲੇਕਿਨ ਸਾਡੇ ਤੇ ਜ਼ਮੀਨ 'ਚ ਪਵਾਈ ਜਾਂਦੇ ਆ। ਉਹ ਇਹ ਕਹਿ ਰਿਹਾ ਕਿ ਵੀ ਇਹਦੇ ਵਿੱਚ 2 ਤੋਂ 4% ਦਾ ਸੋਲੂਸ਼ਨ ਜਿਹੜਾ ਹੈਗਾ, ਉਹਦੇ ਵਿੱਚ ਜੜ੍ਹਾਂ ਡੁਬੋ ਕੇ ਝੋਨੇ ਦੀਆਂ ਲਾਈਆਂ ਜਾਣ ਤਾਂ ਉਹ 'ਚ ਘਾਟ ਨਹੀਂ ਆਉਂਦੀ। ਠੀਕ ਹੈ। ਅਗਲੀ ਗੱਲ, ਜਿੰਕ ਪਾਉਣੀ ਕਦੋਂ ਹੈ ਖੇਤ ਦੇ ਵਿੱਚ? ਇਹਦੇ ਵਿੱਚ ਤੁਸੀਂ ਜਿਹੜਾ ਹੈਗਾ ਖੇਤ 'ਚ ਘਾਟ ਨਾ ਆਵੇ, ਇਹਦੇ ਕਰਕੇ ਪਹਿਲਾਂ ਪਨੀਰੀ 'ਚ ਪਾਓ। ਖੇਤ ਦੇ ਵਿੱਚ ਪਾਉਣਾ ਹੈਗਾ ਹੈ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਕਹਿਣਾ ਹੈਗਾ ਜਾਂ ਬਾਕੀ ਖੇਤੀ ਇੰਸਟੀਚਿਊਟਾਂ ਦਾ ਕਹਿਣਾ ਹੈ ਕਿ ਕੱਦੂ ਦੀ ਆਖਰੀ ਵਾਹੀ ਦੇ ਸਮੇਂ ਖੇਤ ਦੇ ਵਿੱਚ ਪਾ ਸਕਦੇ ਹੋ, ਜਾਂ ਉਹ ਸਮੇਂ ਨਹੀਂ ਪਾਉਣੀ ਤਾਂ ਜਿਹੜੇ ਖੇਤਾਂ 'ਚ ਜਿੰਕ ਦੀ ਘਾਟ ਆਉਂਦੀ ਹੈ ਤੇ ਤੁਸੀਂ ਜਿੰਕ ਖੇਤ 'ਚ ਪਾਉਣੇ ਹੋ, ਝੋਨਾ ਲੱਗਣ ਤੋਂ ਇੱਕ ਹਫ਼ਤੇ ਦੇ ਵਿੱਚ ਵਿੱਚ ਜਿੰਕ ਪੈ ਜਾਣੀ ਚਾਹੀਦੀ ਹੈ ਹਰ ਹਾਲਤ ਦੇ ਵਿੱਚ। ਮੈਂ ਤੁਹਾਨੂੰ ਇੱਥੇ ਸਕਰੀਨਸ਼ਾਟ ਵੀ ਦੇ ਦਿੰਦਾ ਹੈ, ਜਿਹਦੇ ਵਿੱਚ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਕਹਿ ਰਹੀ ਹੈ ਕਿ ਜਿਹੜਾ ਆਪਣੀ ਅਸੀਂ ਕੱਦੂ ਦੇ ਵਿੱਚ ਹੀ ਸਾਨੂੰ ਜਿੰਕ ਪਾ ਦੇਣੀ ਚਾਹੀਦੀ ਹੈ। ਕਲੀਅਰ ਹੈ? ਅਗਲੀ ਗੱਲ, ਹੁਣ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਜਿਹੜੇ ਬੰਦੇ ਇਹ ਕਹਿੰਦੇ ਆ ਕਿ ਯਾਰ ਜਿੰਕ ਹੁਣ ਤਾਂ ਡਾਈ ਪਾਈ ਹੈ ਤੇ ਜਿੰਕ ਪਾ ਲਈ, ਇਹ ਤਾਂ ਸਿਆਪਾ ਪੈ ਜਾਊਗਾ, ਇਹ ਤਾਂ ਪੱਥਰ ਬਣ ਜਾਊਗੀ, ਇਹ ਤਾਂ ਮਿਲਣੀ ਨਹੀਂ ਹੈਗੀ। ਇਹ ਜਿਹੜੀ ਚੀਜ਼ ਹੈ, ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਇੱਕ ਇਹ ਡਾਕਟਰ ਅਨੂਪ ਸ਼੍ਰੀਵਾਸਤਵਾ ਨੇ ICAR ਤੋਂ, ਉਹ ਕਹਿੰਦੇ ਆ ਕਿ ਜੇਕਰ ਜ਼ਮੀਨ ਦੇ ਵਿੱਚ ਫਾਸਫੋਰਸ ਦੀ ਮਾਤਰਾ ਘੱਟ ਹੈ ਤੇ ਭਾਵੇਂ ਤੁਸੀਂ ਡਾਈ ਖੇਤ 'ਚ ਪਾਤੀ ਹੈ ਜਾਂ ਫਾਸਫੋਰਸ ਵਾਲਾ ਕੋਈ ਫਰਟੀਲਾਈਜ਼ਰ ਪਾਤਾ ਤੇ ਜਿੰਕ ਪਾਤੀ ਹੈ, ਇਹਦੀ ਉਮੀਦ ਬਹੁਤ ਘੱਟ ਹੋਊਗੀ ਕਿ ਦੋਨੋਂ ਜਾ ਕੇ ਆਪਸ ਵਿੱਚ ਜ਼ਮੀਨ 'ਚ ਆ ਕੇ ਰਿਐਕਸ਼ਨ ਕਰਨਗੇ, ਲੜਨਗੇ।
ਠੀਕ ਹੈ। ਇੱਕ ਈਰਾਨ ਦੀ ਇੱਕ ਰਿਸਰਚ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਦੇਖੋ, ਆਹ ਕੋਈ ਮਤਲਬ ਨਹੀਂ ਹੈਗਾ ਕਿ ਅੱਜ ਮੈਂ ਡਾਈ ਪਾਈ ਹੈ ਤੇ ਹੁਣ ਮੈਂ 10 ਦਿਨਾਂ ਬਾਅਦ ਜਿੰਕ ਪਾਊਂਗਾ। ਕਹਾਣੀ ਇਹ ਨਹੀਂ, ਕਹਾਣੀ ਨੂੰ ਇਹ ਸਮਝੋ ਕਿ ਜੇ ਜ਼ਮੀਨ ਦੇ ਵਿੱਚ ਫਾਸਫੋਰਸ ਦੀ ਮਾਤਰਾ ਜ਼ਿਆਦਾ ਹੈ, ਤੁਸੀਂ ਕਣਕ ਨੂੰ ਡਾਈ ਵੱਧ ਪਾਤੀ, ਤੁਹਾਡੇ ਖੇਤ ਦੇ ਵਿੱਚ ਕਣਕ ਵੇਲੇ ਡਾਈ ਵੱਧ ਪਾਈ ਸੀ ਜਿਹਨੂੰ ਕਿ 6 ਮਹੀਨੇ ਹੋ ਗਏ, ਅੱਜ ਜਿੰਕ ਪਾਉਂਗੇ ਤਾਂ ਜਿਹੜੀ ਉਹ ਲੜਾਈ ਜਿੰਕ ਤੇ ਡਾਈ ਦੀ ਹੋਣੀ ਉਹ ਹੁਣ ਵੀ ਹੋਣੀ ਹੋਣੀ ਹੈ। ਇੱਥੇ ਇੱਕ ਬੰਦਾ ਕਹਿੰਦਾ ਸਾਡੀ ਜਿੰਕ ਦੇ ਨੇ ਤਾਂ ਕੰਬਲ 'ਚ ਲਿਆ ਹੁੰਦਾ ਉੱਤੇ, ਇਹਦੇ ਨਾਲ ਤਾਂ ਲੜਦੇ ਨਹੀਂ, ਬੁਲਟ ਪ੍ਰੂਫ ਪਾਇਆ ਹੁੰਦਾ ਕਿ ਡਾਈ ਦੀ ਗੋਲੀ ਨਹੀਂ ਵੱਜਦੀ। ਮੈਂ ਉਹਨੂੰ ਪੁੱਛਿਆ, ਭਾਈ ਜੇ ਉਹਨੇ ਬੁਲਟ ਪ੍ਰੂਫ ਪਾਇਆ ਹੁੰਦਾ ਤਾਂ ਬੂਟਾ ਕਿਵੇਂ ਖਾਂਦਾ? ਜਦੋਂ ਬੂਟਾ ਖਾਊਗਾ ਉਦੋਂ ਤਾਂ ਬੁਲਟ ਪ੍ਰੂਫ ਲਾਉਣਾ ਹੀ ਪਊਗਾ, ਡਾਈ ਉਦੋਂ ਗੋਲੀ ਮਾਰ ਦੂ। ਇਹਦੇ ਕਰਕੇ ਮੈਂ ਤੁਹਾਨੂੰ ਇਹ ਕਹਾਂਗਾ ਕਿ ਤੁਹਾਨੂੰ ਇਸ ਚੱਕਰ 'ਚ ਪੈਣ ਦੀ ਲੋੜ ਨਹੀਂ ਹੈਗੀ ਕਿ ਆਹ ਡਾਈ ਪਾਈ ਹੈ ਤੇ ਆਹ ਮੈਂ ਜਿੰਕ ਪਾਈ ਹੈ। ਕਿਉਂ ਨਹੀਂ ਲੋੜ ਹੈਗੀ? ਕਿਉਂਕਿ ਜਿਹੜੀ ਡਾਈ ਤੁਸੀਂ ਕਣਕ ਵੇਲੇ ਪਾਈ ਸੀਗੀ ਤੇ ਫਾਸਫੋਰਸ ਤੱਤ ਦੀ ਜ਼ਮੀਨ 'ਚ ਮਾਤਰਾ ਜ਼ਿਆਦਾ ਹੈ, ਭਾਵੇਂ ਉਹ ਸੁਪਰ ਦੇ ਰੂਪ 'ਚ ਪਏ, ਚਾਹੇ ਉਹ NPK ਦੇ ਰੂਪ 'ਚ ਹੈ, ਚਾਹੇ ਉਹ ਡਾਈ ਦੇ ਰੂਪ 'ਚ ਖੇਤ 'ਚ ਪਾਈ ਸੀ, ਫਾਸਫੋਰਸ ਖੇਤ ਜ਼ਿਆਦਾ ਪਈ ਹੈ ਤਾਂ ਫਾਸਫੋਰਸ ਨੇ ਜਿੰਕ ਦੇ ਨਾਲ ਐਂਟਾਗੋਨਿਸਟ ਜਿਹੜਾ ਇਫੈਕਟ ਹੈਗਾ ਉਹਦਾ, ਜਿਹਦੇ ਵਿੱਚ ਉਹਨੂੰ ਅਨਅਵੇਲੇਬਲ ਫਾਰਮ 'ਚ ਬਦਲੇਗੀ, ਉਹ ਹੋਣਾ ਹੀ ਹੋਣਾ, ਇਹਨੂੰ ਤੁਸੀਂ ਰੋਕ ਨਹੀਂ ਸਕਦੇ। ਹਾਂ, ਇੰਨੀ ਗੱਲ ਜ਼ਰੂਰ ਕਹਿੰਦੇ ਆ ਕਿ ਵੀ ਡਾਈ ਤੇ ਜਿੰਕ ਰਲਾ ਕੇ ਨਾ ਪਾਓ ਯਾਰ। ਹੁਣ ਇੱਕ ਵੀਰ ਕਹਿੰਦਾ ਕਿ ਮੈਂ ਅੱਜ ਡਾਈ ਪਾਈ ਹੈ ਤੇ 10 ਦਿਨਾਂ ਬਾਅਦ ਨੂੰ ਜਿੰਕ ਪਾਊਂਗਾ। ਕਿਉਂ 10 ਦਿਨਾਂ ਬਾਅਦ ਡਾਈ ਘਟ ਜੂਗੀ? ਗੱਲ ਤਾਂ ਅਸੀਂ ਇਹ ਕਰ ਰਹੇ ਹਾਂ ਕਿ ਜਿਹੜੀ ਡਾਈ ਤੁਸੀਂ ਅੱਜ ਪਾਈ ਹੈ ਇਹਨੂੰ ਤਾਂ ਛੱਡੋ, ਜਿਹੜੀ ਕਣਕ ਵੇਲੇ ਡਾਈ ਪਾਈ ਸੀ ਉਹ ਡਾਈ ਹੋਣ ਵਾਲੀ ਜਿੰਕ ਦੇ ਨਾਲ ਲੜਾਈ ਕਰਦੀ ਪਈ ਹੈ। ਤਾਂ ਆਹ 10 ਦਿਨ ਵਾਲਾ ਚੱਕਰ ਨਹੀਂ ਹੈਗਾ, ਜੇ 6 ਮਹੀਨੇ ਵਾਲੀ ਪਹਿਲਾਂ ਬੈਠੀ ਤੇ ਹੋਣ ਵਾਲੀ ਤਾਂ ਕਰਨੀ ਕੀ ਉੱਥੇ, ਉਹ ਤਾਂ ਬੈਠੂਗੀ ਬੈਠੂਗੀ। ਤਾਂ ਇੱਥੇ ਅਮਰੀਕਨ ਸਾਇੰਟਿਸਟ ਹੈ ਓਵੀ ਇਟਾਲ 2015, ਇਹਨਾਂ ਨੇ ਇੱਕ ਪੇਪਰ ਪਬਲਿਸ਼ ਕੀਤਾ। ਇਹ ਕਹਿੰਦੇ ਕਿ ਭਾਈ ਉਹ ਠੀਕ ਹੈ ਤੁਸੀਂ ਗਲਤੀ ਕਰ ਲਈ, ਕਣਕ ਨੂੰ ਡਾਈ ਜ਼ਿਆਦਾ ਪਾਤੀ, ਖੇਤ 'ਚ ਫਾਸਫੋਰਸ ਜ਼ਿਆਦਾ ਪਈ ਹੈ, ਜੇ ਹੁਣ ਤੁਸੀਂ ਉਹਨੂੰ ਜਿੰਕ ਨਾ ਪਾਓਗੇ, ਤੁਸੀਂ ਕਹੋਗੇ ਨਹੀਂ ਨਹੀਂ ਮੈਂ ਨਹੀਂ ਜਿੰਕ ਪਾਉਣੀ, ਖੇਤ 'ਚ ਪਹਿਲਾਂ ਹੀ ਜਿਹੜਾ ਹੈਗਾ ਡਾਈ ਪਾਈ ਹੈ, ਮੈਂ 10 ਦਿਨਾਂ ਨੂੰ ਜਿੰਕ ਪਾਊਂਗਾ, ਉਹਦੇ ਨਾਲ ਕੀ ਹੋਏਗਾ, ਜਿੰਕ ਦੀ ਘਾਟ ਹੋਰ ਵੱਧੇਗੀ। ਜੇ ਤੁਹਾਡੇ ਖੇਤ ਦੇ ਵਿੱਚ ਫਾਸਫੋਰਸ ਦੀ ਮਾਤਰਾ ਜ਼ਿਆਦਾ ਹੈ ਤਾਂ ਤੁਹਾਨੂੰ ਜਿੰਕ ਜ਼ਿਆਦਾ ਪਾਉਣੀ ਪਊਗੀ, ਇਹ ਤੁਹਾਡੀ ਨੀਡ ਹੈ। ਤਾਂ ਇਸ ਕਰਕੇ ਤੁਹਾਨੂੰ ਇਹ ਕਿਹਾ ਜਾਂਦਾ ਕਿ ਫਾਸਫੋਰਸ ਜ਼ਰੂਰਤ ਤੋਂ ਵੱਧ ਨਾ ਪਾਓ। ਜੇ ਜ਼ਰੂਰਤ ਤੋਂ ਵੱਧ ਹੈਗੀ ਹੈ ਖੇਤ ਦੇ ਵਿੱਚ ਫਾਸਫੋਰਸ, ਤਾਂ ਉਹਦੇ ਨਾਲ ਕੀ ਹੋਊਗਾ ਕਿ ਜਿੰਕ ਦੀ ਅਬਜ਼ੌਰਪਸ਼ਨ ਦੇ ਵਿੱਚ ਕਮੀ ਆਊਗੀ, ਇਹਦੇ ਨਾਲ ਨਾਲ ਅਗਾਂਹ ਜਿਹੜਾ ਹੈਗਾ ਕਿ ਲੋਹੇ ਦੀ ਘਾਟ ਵੀ ਵਧੇਗੀ। ਤਾਂ ਇਹ ਰਿੰਗਲ ਐਟਾਲ ਦੀ 1998 ਦਾ ਰਿਸਰਚ ਪੇਪਰ ਹੈ ਜਿਹਦੇ ਵਿੱਚ ਉਹਨੇ ਇਹਨਾਂ ਦੇ ਆਪਸੀ ਸੰਬੰਧ ਨੂੰ ਦੱਸਿਆ ਹੈਗਾ। ਠੀਕ ਹੈ, ਜੇ ਖੇਤ ਦੇ ਵਿੱਚ ਫਾਸਫੋਰਸ ਦੀ ਮਾਤਰਾ ਜ਼ਿਆਦਾ, ਫਾਸਫੋਰਸ ਦੀ ਟੌਕਸੀਸਿਟੀ ਹੈਗੀ ਹੈ ਤੇ ਇਹਦੇ ਕਰਕੇ ਜਿੰਕ ਜਿਹੜਾ ਹੈਗਾ ਉਹਦੀ ਕਮੀ ਆ ਜਾਂਦੀ ਹੈ। ਜਦੋਂ ਖੇਤ ਦੇ ਵਿੱਚ ਨਾਈਟ੍ਰੋਜਨ ਜ਼ਿਆਦਾ ਪਾਉਂਦੇ, ਬੂਟਾ ਗਰੋਥ ਕਰਦਾ ਹੈਗਾ ਤੇ ਜਿੰਕ ਦੀ ਕਮੀ ਦੇ ਨਾਲ ਨਾਲ ਫਿਰ ਲੋਹੇ ਦੀ ਘਾਟ ਵੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਇਸ ਕਰਕੇ ਤੁਹਾਨੂੰ ਜਿਹੜਾ ਹੈਗਾ ਇਹ ਦੇਖਣਾ ਪਏਗਾ। ਵੀਡੀਓ ਲੰਬੀ ਹੁੰਦੀ ਪਈ ਹੈ, ਮੈਂ ਸਿਰਫ ਤੁਹਾਨੂੰ ਇਹੀ ਕਹਾਂਗਾ ਕਿ ਜਿੰਕ ਪਾਉਣ ਦੇ ਵਿੱਚ ਤੁਸੀਂ ਡਾਈ ਦੇ ਕੰਮ 'ਚ ਕਨਫਿਊਜ਼ ਨਾ ਹੋਵੋ। ਠੀਕ ਹੈ, ਦੋਵਾਂ ਦਾ ਇਫੈਕਟ ਹੈਗਾ, ਉਹਨੂੰ ਕੋਈ ਬੰਦਾ ਨਹੀਂ ਮਨਾ ਕਰਦਾ, ਪਰੰਤੂ ਉਹ ਜਿਹੜਾ ਇਫੈਕਟ ਹੈਗਾ, ਉਸ ਇਫੈਕਟ ਦੇ ਵਿੱਚ ਜ਼ਮੀਨ ਦੇ ਵਿੱਚ ਪਾਈ ਹੋਈ ਤੁਹਾਡੀ ਹੋਣ ਵਾਲੀ ਡਾਈ ਇਕੱਲਾ ਕੰਮ ਨਹੀਂ ਕਰਦੀ। ਉਹਦੇ ਵਿੱਚ ਤੁਸੀਂ ਜਿਹੜੀ ਕਣਕ ਨੂੰ ਡਾਈ ਪਾਈ ਸੀ, ਕਣਕ ਨੂੰ ਸੁਪਰ ਪਾਈ ਸੀ, ਕਣਕ ਨੂੰ NPK ਪਾਈ ਸੀ, ਉਹ ਜੇ ਜ਼ਿਆਦਾ ਪਾਤੀ ਤਾਂ ਉਹ ਫਾਸਫੋਰਸ ਨੇ ਵੀ ਉਹੀ ਕੰਮ ਕਰਨਾ ਹੈ। ਤਾਂ ਇਸ ਕਰਕੇ ਜਿੰਕ ਨੂੰ ਤੁਸੀਂ ਆਪਣੇ ਖੇਤ ਦੇ ਵਿੱਚ ਪਹਿਲ ਦੇ ਆਧਾਰ ਤੇ ਜਿੰਨੀ ਜਲਦੀ ਹੋ ਸਕਦਾ ਓਨੀ ਜਲਦੀ ਦੇਵੋ। 15 ਦਿਨ ਬਾਅਦ ਜਿੰਕ ਦੀ ਘਾਟ ਆ ਸਕਦੀ ਹੈ ਤੇ ਉਸ ਤੋਂ ਬਾਅਦ 'ਚ ਉਹਦੀ ਕਮੀ ਦੇ ਲੱਛਣ ਤੁਹਾਨੂੰ ਦਿਖਾਈ ਦੇਣੇ ਸ਼ੁਰੂ ਹੋ ਸਕਦੇ ਆ। ਇਸ ਕਰਕੇ ਪਹਿਲ ਦੇ ਆਧਾਰ ਤੇ ਜਿੰਕ ਪਾਓ, 21 ਜਾਂ 33% ਲਈ ਜਿੰਕ ਪਾਓ। ਮੇਰੇ ਖਿਆਲ 'ਚ ਸਮਝ ਗਏ ਹੋਵੋਗੇ ਕਿ ਫਾਸਫੋਰਸ ਮਤਲਬ ਜ਼ਮੀਨ ਦੇ ਵਿੱਚ ਫਾਸਫੋਰਸ ਦੀ ਮਾਤਰਾ ਕਿੰਨੀ ਹੈ, ਉਹਦਾ ਜਿੰਕ ਨਾਲ ਸੰਬੰਧ ਹੈ। ਤੁਸੀਂ ਜਿੰਕ ਲੇਟ ਨਾ ਕਰੋ, ਡਾਈ ਲੇਟ ਕਰਨੀ ਕਰ ਲਓ। ਬਾਕੀ ਜਿਹੜੀ ਹੈਗੀ ਆ ਇਹਦੇ ਸੰਬੰਧਿਤ ਹੋਰ ਕਈ ਸਾਰੇ ਸਵਾਲ ਆ ਤੁਹਾਡੇ, ਉਹ ਸਾਰੇ ਮੈਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਦਾ ਹਾਂ, ਜਿਹਦੇ 'ਚ ਆਪਾਂ ਆਹ ਵੀ ਕਲੀਅਰ ਕਰਾਂਗੇ ਕਿ ਜਿਹੜੀ ਜਿੰਕ ਤੇ ਫਾਸਫੋਰਸ ਡਾਂਗ ਲੈ ਕੇ ਗੋਲੀ ਚਲਾਉਂਦੀ ਇੱਕ ਦੂਜੇ ਦੇ ਉੱਤੇ, ਉਹ ਕਿਵੇਂ ਘੱਟ ਕਰ ਸਕਦੇ ਆ ਤੇ ਅਸਲ 'ਚ ਉਹ ਹੁੰਦਾ ਕੀ ਹੈ, ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ।